Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਧਾਰੀਵਾਲ ਦੇ ਕ੍ਰਿਸ਼ਨਾ ਮੰਦਿਰ 'ਚ ਦਿਨ ਦਿਹਾੜੇ ਚੋਰੀ ਦੀ ਵੱਡੀ ਵਾਰਦਾਤ ਹੋਈ ਹੈ। ਇਸ ਸੰਬੰਧੀ ਮਿਲੀ ਜਾਣਕਾਰੀ ਦੇ ਮੁਤਾਬਕ ਚੋਰਾਂ ਵੱਲੋਂ ਮੰਦਿਰ ਵਿੱਚੋਂ ਕਰੀਬ ਉੱਨੀ ਲੱਖ ਰੁਪਇਆ ਗਾਇਬ ਕੀਤਾ ਗਿਆ ਹੈ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਚੋਰ ਜਾਂਦੇ ਜਾਂਦੇ ਮੰਦਿਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਨਾਲ ਲੈ ਗਏ, ਜਿੱਥੇ ਮੰਦਿਰ ਦੇ ਪੁਜਾਰੀ ਅਤੇ ਮੁਹੱਲਾ ਨਿਵਾਸੀਆਂ ਨੇ ਪੁਲਿਸ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਉਹਨਾਂ ਨੇ ਇੱਕ ਸੀਸੀਟੀਵੀ ਕੈਮਰੇ 'ਚ ਕੈਦ ਨੌਜਵਾਨ ਤੇ ਸ਼ੱਕ ਜਤਾਇਆ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
मेरा नाम महंत रामकृष्ण शरण है। मैं कृष्णा मंदिर का नेतृत्व करता हूँ और यहाँ पर मैं महंत हूँ। सारी देखभाल मेरे अंडर में रहती है। आज मैं ठीक बारह बजे गुरदासपुर भंडारा था सती माता मंदिर में, मैं वहाँ पर भोजन करने के लिए गया था। मेरे चेला भी मेरे साथ गया था। मैं सारे कमरे को लॉक करके बाहर तीन लॉक लगा के गया था। पीछे से पता नहीं कोई अज्ञात आए, उन्होंने मेरे सारे लॉकर तोड़े। मेरे प्लॉट के पैसे रखे थे, जो मैंने प्लॉट बेचा था साढ़े पंद्रह लाख वो थे, और मेरे महाराज जी की बरसी आ रही थी जन्माष्टमी, उनके लिए मैंने दो तीन लाख रुपए निकाल के रखे थे बैंक से, वो सारे पैसे वो ले गया सारा। करीब उन्नीस लाख के लगभग है, उन्नीस लाख प्लस है। मैं ठीक बारह बजे गया था यहाँ से, ढाई बजे आया हूँ।
वापस कितने बजे आए?
आकर देखा कि मेरे पहले मैंने देखा शटर का ताला टूटा है, फिर मैं अंदर बढ़ा जैसे तो मैंने देखा कमरे का भी ताला टूटा है, फिर अंदर जैसे गया तो लॉकर भी मेरा टूटा पड़ा है। डोर लॉकर में मैंने देखा तो वो सारा सामान वो लेकर, सीसी कैमरे लगे हैं पर वो मेरा वो जो था डीवीआर वो सब ले गए तोड़। मैं बस यही सरकार से मांग करता हूँ कि चोरों को पकड़ा जाए और मेरा कैश दिलवाया जाए, ताकि मैं अपने जन्माष्टमी और महाराज जी की बरसी ठीक ठाक ढंग से कर सकूं। मैं तो खाली हाथ रह गया हूँ।
पुलिस को बताया आपने?
जी।
ਮੈਂ ਮਿੱਟੂ ਮਹਾਜਨ ਧਾਰੀਵਾਲ ਦਾ ਨਿਵਾਸੀ ਹਾਂ। ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ 'ਚ ਵੀਹ ਲੱਖ ਰੁਪਏ ਦੀ ਚੋਰੀ ਹੋਈ ਆ। ਮੈਂ ਬੜੀ ਮੰਦਭਾਗੀ ਘਟਨਾ ਹੋਈ ਆ। ਮੈਂ ਐਸਐਸਪੀ ਸਾਹਿਬ ਸਾਡੇ ਬਹੁਤ ਹੀ ਵਧੀਆ ਨੇ, ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਫੜ ਕੇ ਚੋਰਾਂ ਨੂੰ ਅੰਦਰ ਦਿੱਤਾ ਜਾਏ, ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ ਸੀਸੀਟੀਵੀ ਕੈਮਰੇ ਵੈਸੇ ਲੱਗੇ ਦੇ ਸੀਗੇ, ਉਹ ਡੀਵੀਆਰ ਵੀ ਨਾਲ ਲੈ ਗਏ ਆ। ਕਿ ਇਹ ਸਾਡੀ ਇਹ ਮੰਦਿਰ 'ਚ, ਕ੍ਰਿਸ਼ਨਾ ਮੰਦਿਰ 'ਚ ਬਹੁਤ ਆਸਥਾ ਵਾ, ਸਾਰੇ ਧਾਰੀਵਾਲ ਨਿਵਾਸੀ ਇੱਥੇ ਮੱਥਾ ਟੇਕਦੇ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਰੋਲਾ ਨਾ ਪਏ। ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਇਸ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜੇਲ੍ਹ 'ਚ ਦਿੱਤਾ ਜਾਏ ਤੇ ਪੈਸੇ ਵਸੂਲੇ ਜਾਣ। ਤੇ ਸੇਵਾਦਾਰਾਂ ਕੋਲ ਪਤਾ ਲੱਗਾ ਕਿ ਬਾਬਾ ਜੀ ਬਾਰਾਂ ਕੁ ਵਜੇ ਤੋਂ ਗਿਆਰਾਂ ਸਾਢੇ ਗਿਆਰਾਂ ਕੇ ਗੁਰਦਾਸਪੁਰ ਕਿਤੇ ਭੰਡਾਰੇ ਤੇ ਗਏ ਦੇ ਸੀਗੇ। ਉਹਨਾਂ ਦੇ ਆਉਣ ਤੋਂ ਬਾਅਦ ਪਹਿਲਾਂ ਪਹਿਲਾਂ ਹੀ ਇੱਥੇ ਚੋਰਾਂ ਨੇ ਆਪਣਾ ਪੂਰਾ ਹੱਲਾ ਮਾਰਿਆ ਹੈ, ਇੰਨਾ ਤਗੜਾ ਡਕੈਤੀ ਮਾਰੀ ਆ। ਮੇਰੀ ਪੁਲਿਸ ਪ੍ਰਸ਼ਾਸਨ ਅੱਗੇ, ਐਸਐਚਓ ਸਾਹਿਬ, ਡਿਪਟੀ ਸਾਹਿਬ, ਆਪਣੇ ਐਸਐਸਪੀ ਦਿੱਤੇ ਜੀ, ਉਹਨਾਂ ਅੱਗੇ ਬੇਨਤੀ ਆ, ਇਸ ਚੋਰ ਨੂੰ ਫੜ ਕੇ ਸਲਾਖਾਂ ਦਿੱਤਾ ਜਾਏ।
राजू मेरा नाम है। मैं महाराज के साथ ही गाड़ी चलाता हूँ, उनके साथ ही गया था और हम बारह बजे के करीब गए हैं और ढाई बजे वापस आए हैं। आके मैंने गाड़ी लगाई है तो महाराज ने आवाज़ लगाई कि राजू, ताले टूट गए हैं सारे। जब मैंने देखा आके तो वही हाल हुआ था, ताले सारे टूटे हुए थे, अंदर से लॉकर तोड़ के सारे पैसे ले गया।
गोपाल शरण नाम है। लगभग सात साल से मैं गुरुजी के साथ ही गुरुजी की अ, मंदिर की सेवा और पूरी देख रेख में मंदिर के रह।